ਜਾਂਦੀ ਅਸੀਂ ਉਹ ਰੱਖੀ ਜਾਂਦੇ ਹੁਣ ਸਮਾਨ ਤੇ ਇੱਧਰ ਆ ਸਾਫ਼ ਕਰੀ ਜਾਂਦੇ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ।
ਵਲੌਗ ਚ ਨਹੀਂ ਆ, ਵਲੌਗ ਚ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਘੈਂਟ ਆ। ਸੋ ਅੱਜ ਜਿਹੜਾ ਸਮਾਨ ਅਸੀਂ ਸਾਰਾ ਚੱਕਿਆ ਸੀ ਅੰਦਰੋਂ, ਅੰਦਰੋਂ ਬਾਹਰ ਕੱਢਿਆ ਸੀਗਾ ਉਹ ਮਿਸਤਰੀਆਂ ਕਰਕੇ। ਸੋ ਉਹ ਆਪਣਾ ਕੰਮ ਹੋ ਗਿਆ ਕੰਪਲੀਟ। ਤੇ ਹੁਣ ਸਾਰਾ ਸਮਾਨ ਆਪਾਂ ਪੁੱਠਾ ਰੱਖਾਂਗੇ ਅੰਦਰ। ਸਾਰੀਆਂ ਪੇਟੀਆਂ ਕੀ ਤੇ ਵਿੱਚ ਰਜਾਈਆਂ ਕੀ, ਸਾਰਾ ਸਮਾਨ ਸਾਰਾ ਬਾਹਰ ਪਿਆ।
ਉਦੋਂ ਦਾ ਖਿਲਰਿਆ ਪਿਆ।
ਸੋ ਹੁਣੇ ਸਫਾਈ ਕਰਕੇ ਹਟੀਆਂ ਸਰ ਹੁਣੇ ਅੰਦਰ ਦੀਆਂ, ਤੇ ਸਾਰਾ ਸਾਫ਼ ਤਾਂ ਵੈਸੇ ਕਰਤਾ ਲਗਭਗ। ਆਹ ਦੇਖੋ ਸਾਰਾ ਸਮਾਨ ਕਿੱਦਾਂ ਖਿਲਰਿਆ ਪਿਆ। ਆਹ ਸਾਰਾ ਸਮਾਨ ਹੁਣ ਜਿੱਥੇ ਇਹਨਾਂ ਦੀ ਜਗ੍ਹਾ ਉੱਥੇ ਪਹੁੰਚਾਵਾਂਗੇ ਇਹਨਾਂ ਨੂੰ, ਕਿ ਨਹੀਂ?
ਸਾਰਾ ਪੇਟੀ।
ਤੋ ਆਹ ਗੱਟੇ ਗੁੱਟੇ ਸਾਰੇ ਕੱਢੇ ਹੋਏ ਸੀ ਸਾਰੇ। ਹੁਣ ਸਾਰੇ ਆਹ ਪੇਟੀਆਂ ਜਿੱਦਾਂ ਪਹਿਲਾਂ ਪਈਆਂ ਸੀ ਆਪਣੇ, ਉਦਾਂ ਹੀ ਰੱਖ ਕੇ, ਮਤਲਬ ਤਰਾਈ ਕਰਨੀ ਥੋੜ੍ਹੀ, ਤਰਾਈ ਕਰਕੇ ਜਿੱਦਾਂ ਪੇਟੀਆਂ ਪਹਿਲਾਂ ਪਈਆਂ ਸੀ ਉਦਾਂ ਹੀ ਰੱਖ ਕੇ ਸੇਮ। ਤੇ ਆਹ ਦੇਖੋ, ਇੱਥੋਂ ਮਿੱਟੀ ਤੋਂ ਲਾ ਸਕਦੇ ਵੀ ਰਾਤ ਕੱਲ੍ਹ ਕਿੰਨੀ ਮਿੱਟੀ ਸੀ। ਦੇਖੋ ਇੱਥੇ ਆਹ ਪਰਛੇਤੀ ਪਰਛੇਤੀ ਤੇ ਸਮਾਨ ਪਿਆ ਸੀ ਸਾਰਾ, ਸਾਰਾ ਜਿਹੜਾ ਹੈਗਾ ਕੱਲ੍ਹ, ਮਤਲਬ ਪਰਛੇਤੀ ਵੀ ਲਾਤੀ ਸਾਰੀ, ਹੈ ਨਾ, ਸਾਫ਼ ਕਰਤਾ ਉੱਤੋਂ ਜਮਾਂ। ਕਿ ਪਰਛੇਤੀ ਕੀ?
ਪੌੜੀ ਲਾ ਕੇ ਨਾ ਉਹਨਾਂ ਨੂੰ ਉੱਪਰੋਂ ਕੱਟ ਦੋ।
ਉਹ ਕੱਟ ਦੂੰਗਾ ਫਿਰ ਨਾ। ਤੇ ਸਾਰਾ ਕੰਪਲੀਟ ਕਰਾਂਗੇ ਹੁਣ। ਇਹਨੂੰ ਵੀ ਖਾਲੀ ਕਰਕੇ ਅੱਗੇ ਕਰਨਾ, ਇਹਦੇ ਪਿੱਛੇ ਨਾ ਗੈਪ ਆ ਥੋੜ੍ਹਾ ਜਿਹਾ, ਉਹ ਅਸੀਂ ਆਪ ਹੀ ਮਿਸਤਰੀ ਬਣਾਂਗੇ ਹੁਣ, ਇਹਨੂੰ ਦੇਖਾਂਗੇ। ਇਹ ਸਾਡਾ ਘਰ ਦਾ ਮਿਸਤਰੀ ਲੱਗਿਆ ਹੋਇਆ।
ਘਰ ਦੇ ਨੇ ਤਾਂ ਲੱਗਣਾ ਹੀ, ਦੂਜੇ ਤਾਂ ਭੱਜ ਜਾਂਦੇ ਨੇ ਬਾਂਹ ਛੱਡ ਕੇ।
ਕੀ ਕਰਦਾ? ਮੈਂ ਤੈਨੂੰ ਕਹਿੰਦਾ ਸੀ ਪਾਣੀ ਮਿਕਸ ਕਰਕੇ ਫੇਰ ਲਾਉਣੇ ਆ, ਇਦਾਂ ਨਹੀਂ ਸਵਾਦ ਆਉਂਦਾ। ਆਹ ਕੀ ਬਣਾਤਾ ਇਦਾਂ ਭਲਾ?
ਮੈਂ ਐਂ ਹੀ ਬਣਾਉਣੀ ਸੀ। ਇਹ ਜਿਹੜੇ ਘਰ ਵਾਲੇ ਮਿਸਤਰੀ ਆ ਨਾ, ਐਂ ਹੀ।
ਉਹ ਜਿਹੜੇ ਬਾਹਰਲੀ ਖੂਹੀ ਵਾਲੀ ਕੰਧ ਦੇਖੀ ਆ ਤੂੰ? ਮੰਮੀ ਹੋਣਾਂ ਨੇ ਕੀਤੀ, ਐ ਜਾਂਦੀ ਆ ਉਹ ਦੇਖ, ਐ।
ਐ ਜਾਂਦੀ ਤੇ ਡੇਢੀ ਫਿਰ। ਵੇਖ ਲਾ ਪਲਾਸਟਰ।
ਐ ਜਾਂਦੀ ਟੇਢੀ।
ਨਹੀਂ, ਅਸੀਂ ਉੱਥੇ ਕੰਧਾਂ ਕੱਢਦੇ ਰਹੇ ਆਂ।
ਉਹਦੇ ਅੱਧੀ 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 ਦੇਖ ਥੱਲੋਂ ਤਾਂ ਜਿਹੜੇ ਤਿੰਨ ਵਾਰ ਆ ਨਾ, ਤਿੰਨ ਵਾਰ ਤਾਂ ਇਹ ਸਹੀ ਜਮਾਂ। ਮੈਂ ਨਾਲ ਹੀ ਸੀਗਾ ਲੱਗਿਆ, ਇੱਟਾਂ ਬਣਾਉਂਦਾ ਸੀ। ਤਿੰਨ ਵਾਰ ਤਾਂ ਸਹੀ ਹੈ, ਮਿਸਤਰੀ ਡੈਡੀ ਸੀਗਾ, ਫਿਰ ਕਰੰਡੀ ਨਾਲ ਐਂ ਕਰਦਾ ਸੀ ਨਾ। ਤਿੰਨ ਵਾਰ ਤਾਂ ਇਹ ਸਹੀ, ਜਦੋਂ ਉੱਤੇ ਉੱਤੇ ਵਾਲੇ ਤਿੰਨ ਵਾਰ ਆਏ ਨਾ, ਉਹ ਐ ਹੋ ਗਏ, ਠੀਕ ਆ। ਤੇ ਮੈਂ ਕਿਹਾ, ਮੰਮੀ, ਕੰਧ ਟੇਢੀ ਟੇਢੀ ਹੋਈ ਜਾਂਦੀ ਆ, ਪਰ ਜਿਹੜੇ ਉੱਤੇ ਵਾਲੇ ਵਾਰ ਆ, ਉਹ ਐ ਹੋ ਗਏ।
ਐ ਹੋਏਗੀ ਤੇ ਡੈਡੀ ਉਸੇ ਕਰੇ ਕੰਧ ਕਰੇ ਕਰੇ, ਝਮੋਲਾ ਫੜਿਆ, ਝਮੋਲਾ। ਪਤਾ ਨਹੀਂ ਝਮੋਲਾ ਕੀ ਨੂੰ ਕਹਿੰਦੇ ਆ। ਝਮੋਲਾ ਫੜਿਆ, ਝਮੋਲਾ।
ਸਿਰੇ ਲਾ ਦਿਆ।
ਸਿਰੇ ਕੀ? ਉਹਨੇ ਪਹਿਲਾਂ ਸਾਨੂੰ ਉਹਨੇ ਕਹਿੰਦੇ ਨੇ, ਰੱਸੀ ਲਾ ਕੇ ਦਿੱਤੀ ਵੀ ਐਂ ਕਰ ਲਿਓ। ਹੁਣ ਅਸੀਂ ਕਿਹੜਾ ਉੱਥੇ ਮਿਸਤਰੀ ਰਹਿੰਦੇ ਰਹੇ ਆਂ।
ਇੱਟ ਚੱਕ ਕੇ ਜਿਵੇਂ ਰੱਸੀ ਬੰਨ੍ਹੀ ਆਪਾਂ ਹਨਾ, ਇੱਟ ਸੀਧ ਕਰਨਾ ਉਹ ਇੱਟ ਚੱਕ ਕੇ ਤਾਂ ਵੀ ਰੱਖਣੀ ਹੁੰਦੀ ਆ, ਇੱਟ ਥੱਲੇ ਸੁੱਟ ਤੀ ਆ ਬਾਹਰ ਤੋਂ ਥੱਲੇ, ਇੱਟ ਥੱਲੇ, ਜਿਹੜੀ ਰੱਸੀ ਆ ਥੱਲੇ ਰਹਿ ਗਈ, ਇੱਟ ਥੱਲੇ ਲੈ।
ਰੱਖੀ ਦੀ ਇੱਟ। ਪੱਕੇ ਮਿਸਤਰੀ ਐਂ ਹੁੰਦੇ ਆ।
ਐਵੇਂ ਤਾਂ ਸਾਡੇ ਮਿਸਤਰੀ ਆ।
ਤੂੰ ਸਾਨੂੰ ਕੀ ਯਾਦ ਕਰੋਗੇ ਤੁਸੀਂ ਇਸ ਮਿਸਤਰੀਆਂ ਨੂੰ, ਹੈਂ?
ਕੀ ਬਣਾਤਾ ਭਲਾ?
ਜੀ।
ਪਿੱਛੇ ਤਰਾਈ ਕਰਨ, ਪਿੱਛੇ ਜਿਹੜਾ ਪਿੱਛੇ ਜਿਹੜਾ ਰਾਤ ਅਸੀਂ ਪਲਸਤਰ ਉਹਨੂੰ ਚੱਲੇ ਆਂ ਤਰਾਈ।
ਪਿੱਛੇ ਤਰਾਈ ਕਰਨੀ। ਸੀਮੈਂਟ ਲਾਇਆ, ਹਾਂ, ਉਹਦੇ। ਹਾਂ।
ਬਾਲਟੀ ਨੇ ਪਾ ਦੇਣੇ, ਨੀਆਂ ਚ ਵੜਦਾ ਫਿਰ।
ਤੁਹਾਨੂੰ ਵੀ ਅਸੀਂ ਕਿੰਨਾ ਕੁ ਰਾਤ ਪਲਸਤਰ।
ਹਾਂ, ਉੱਥੇ ਜਾ ਕੇ ਦਿਖਾਵਾਂਗੇ, ਬਾਹਰ ਜਾ ਕੇ।
ਸੋ ਆਹ ਰਾਤ ਅਸੀਂ ਕੀਤਾ ਪਲਸਤਰ। ਇਹ ਰਾਤ ਅਸੀਂ 9:30, 9:30 ਤੇ ਹਾਂ ਲੱਗੇ ਰਹੇ। ਤੇ ਆਹ ਪਿੱਛੇ ਨਾ ਮਤਲਬ ਪਾਣੀ ਰੁਕਣ ਕਰਕੇ
ਆਹ ਵੇਖ ਚੜ੍ਹਿਆ।
ਬਾਲਟੀ ਲੈਣ ਜਾ ਕੇ। ਆਹ ਜਿਹੜਾ ਪਾਣੀ ਰੁਕਣ ਕਰਕੇ ਨਾ ਇੱਥੇ ਆਹ ਗਲੀ ਨੀਵੀਂ ਆ ਸਾਰੀ, ਮਤਲਬ ਉੱਥੋਂ ਤਾਈਂ, ਤਾਂ ਕਰਕੇ ਇੱਥੇ ਪਾਣੀ ਬਹੁਤ ਰੁਕਦਾ ਹੁੰਦਾ ਸੀ। ਤਾਂ ਕਰਕੇ ਆਹ ਸਾਰਾ ਸੀਮੈਂਟ ਝੜ ਗਿਆ ਇਸ ਥੱਲੋਂ। ਤੇ ਇਹ ਇੱਥੋਂ ਨੀਚ ਪਾਣੀ ਪੈ ਪੈ ਕੇ ਤੇ ਜਿਹੜਾ ਬੈੱਡ ਅੰਦਰ ਬਹਿ ਗਿਆ ਸੀ, ਕੰਧਾਂ ਵੀ ਐਸ ਕਰਕੇ ਬੈਠੀਆਂ, ਤਾਂ ਕਰਕੇ। ਆਹ ਜਿਹੜਾ ਦੇਖੋ ਨਾ, ਫਿਰ ਸਾਰਾ ਅਸੀਂ ਸੀਮੈਂਟ ਮਤਲਬ ਵਧੀਆ ਤੇਜ਼ ਕਰਕੇ, ਹਾਂ।
ਉਹ ਉੱਥੇ ਮੋਰੇ ਜਿਹੇ ਪਾਣੀ ਪਾਉਣਾ।
ਹਾਂ, ਤੇਜ਼ ਕਰਕੇ ਲਾਤਾ ਹੁਣ, ਤੇ ਹੁਣ ਇੱਥੇ ਕੋਈ ਦਿੱਕਤ ਨਹੀਂ ਆਉਂਦੀ। ਸੋ ਹੁਣ ਕਰ ਦਿੰਦੇ ਆ ਤਰਾਈ ਆਪਾਂ।
ਥੋੜ੍ਹਾ ਪੈਣਾ ਪਾਣੀ, ਇੰਨਾ ਨਹੀਂ ਪੈਂਦਾ, ਥੋੜ੍ਹਾ ਪੈਣਾ ਵਾ। ਹੱਥ ਹੱਥ ਕਰੀ ਕਰਕੇ ਪਾ। ਹਾਂ, ਹਾਂ, ਏਦਾਂ ਪਾ, ਗਾੜੀ ਹੱਥ ਕਰ ਲਾ। ਤੁਰਿਆ ਜਾ ਹੈਗਾ।
ਸਾਰੇ ਪੈ ਜਾਊਗਾ। ਬਾਲਟੀ ਕਿਹੜਾ ਛੋਟੀ ਆ? ਹੈਂ?
ਉਹ ਥੱਲੇ ਲਾਇਆ ਨਹੀਂ।
ਬਾਲਟੀ ਤੇ ਪੱਥਰ ਗਿਆ ਉਹ।
ਵਿੱਚ ਪਾਇਆ। ਇਹ ਸੀਮਿੰਟ ਜ਼ਿਆਦਾ ਆ।
ਉਹ ਕਹਿੰਦਾ ਸੀ ਵੀ ਇੰਨੀ ਇੰਨੀ ਮਿੱਟੀ ਚਾੜ੍ਹ ਦਿਓ ਜਿੰਨੀ ਇੰਨੀ ਹੈਗੀ ਆ।
ਅੱਛਾ, ਇੱਥੋਂ ਤਾਈਂ?
ਕਹਿੰਦਾ ਕੁਛ ਨਹੀਂ ਹੁੰਦਾ। ਕਹਿੰਦਾ ਹਿਲਦੀ ਨਹੀਂ ਇਹ, ਪੱਥਰ ਬਣ ਗਿਆ ਪੂਰਾ।
ਕਾਹਲੀ ਚ ਉਹਨਾਂ ਨੇ ਵੇਖੀ, ਉਹ ਕਈਆਂ ਥਾਵਾਂ ਤੇ ਛੱਡਤਾ, ਹਨਾ?
ਉਹ ਫਿਰ ਠੀਕ ਰਹਿ ਗਿਆ ਥੋੜ੍ਹਾ ਜਿਹਾ। ਤੇਰੇ ਲਈ ਮਾਮੀ ਚੀਜ਼ ਲੈ ਕੇ ਆਈ ਆ। ਹੈਂ? ਚੀਜ਼ ਲੈ ਕੇ ਆਈ ਤੇਰੇ ਲਈ ਮਾਮੀ। ਲਿਆਈ ਜਾਂਦੀ ਆ। ਨਾ। ਦਿਖਾਉਣਾ, ਖੜ੍ਹ ਜਾ ਇੱਕ ਵਾਰੀ। ਆ ਜਾ।
ਚੀਜ਼ੀ ਲੈ ਕੇ ਆਈ ਆ।
ਮੈਂ ਉਹਨੂੰ ਕਹਿੰਦਾ, ਮੈਂ ਕਿਹਾ ਤੇਰੇ ਲਈ ਮੰਮੀ ਚੀਜ਼ ਲੈ ਕੇ ਆਈ ਆ।
ਗਈ?
ਨਹੀਂ, ਇੱਥੇ ਹੀ ਆ ਗੇਟ 'ਚ।
ਆ ਵੇਖ ਮੈਂ ਕੀ ਲੈ ਕੇ ਆਈ ਤੇਰੇ ਲਈ। ਇੱਧਰ ਵੇਖ।
ਅਮਰੂਦ। ਹਾਂ।
ਉਹ ਤਾਂ ਨਹੀਂ ਕਹਿੰਦੀ, ਕਹਿੰਦੀ ਮੈਂ ਦੇਣੇ ਸੀ ਤਾਂ ਕਹਿੰਦੀ ਉਹ ਜਵਾਕਾਂ ਨਾਲ ਮੁੜ ਕੇ ਚੇਤਾ ਹੀ ਭੁੱਲ ਗਿਆ ਤੇ ਕਹਿੰਦੀ ਅੱਜ ਲੈ ਜਾ। ਮੈਂ ਕਿਹਾ ਚੱਲ।
ਤਿੰਨ ਲੈ ਕੇ ਆਈ ਆ ਆਪਣੇ ਲਈ, ਇੱਕ ਇੱਕ ਦੇ ਨਾਲ। ਇੱਕ ਬਾਲਟੀ ਨਾਲ ਹੋ ਗਈ ਤਰਾਈ ਵਧੀਆ। ਸ਼ਾਮ ਨੂੰ ਕਰ ਦਾਂਗੇ ਪੈਪ ਨਾਲ ਉਧਰੋਂ।
ਆਹ ਇੱਟਾਂ ਵਾ ਇੱਥੇ ਲੱਗੀਆਂ, ਆਹ ਇੱਟਾਂ ਜੇ ਆਪਾਂ ਇੱਥੇ ਲੈ ਆਏ ਨਾ, ਤੇ ਵਿਚਾਲੋਂ ਫਿਰ ਫੱਟੇ ਤੇ ਜ਼ੋਰ ਪਊਗਾ ਨਾ, ਫੱਟਾ ਟੁੱਟ ਜੂਗਾ।
ਨਹੀਂ ਟੁੱਟਦਾ, ਇਹ ਮੋਟੀ ਪਲਾਈ ਆ।
ਮੰਮੀ,
ਗੱਟੇ ਤਾਂ ਟੁੱਟਦੇ ਨਹੀਂ, ਟੁੱਟ ਜੂ।
ਗੱਟਿਆਂ ਦਾ ਭਾਰ ਬਹੁਤ ਹੁੰਦਾ, ਤਾਂ ਕਰਕੇ ਕਿਹਾ।
ਦੋ ਹੀ ਗੱਟੇ ਆਪਣੇ।
ਹਾਂ, ਦੋ ਤਾਂ ਹੈਗੇ। ਵੀ ਆਪਾਂ ਇੱਕ ਅਲੱਗ ਰੱਖਾਂਗੇ ਇੱਥੇ ਜੀ, ਇੱਥੇ ਆ ਜਾਊਗਾ, ਦੂਜਾ ਆ ਜਾਊਗਾ ਇੱਥੇ ਜੀ। ਮਤਲਬ ਇੱਧਰੋਂ ਵੀ ਨਾ ਭਾਰ ਪਵੇ, ਇੱਧਰੋਂ ਵੀ ਨਾ ਭਾਰ, ਫੱਟਾ ਟੁੱਟੇ ਨਾ ਜਾਵੇ।
ਉੱਪਰ ਹੀ
ਉੱਪਰ ਹੇਠ।
ਗੈਪ, ਮੈਂ ਕਹਿੰਦਾ ਗੈਪ ਪਾ ਕੇ ਸਮਾਨ, ਉੱਤੇ ਸਮਾਨ ਵਾਹਵਾ ਆ ਜਾਊਗਾ ਫਿਰ।
ਸਮਾਨ ਮੂਹਰੇ ਪਿਆ ਰਹੂਗਾ ਨਾ, ਆਹ ਜਿਹੜਾ ਝੋਲਾ ਜਿਹਾ।
ਝੋਲਾ ਵੀ ਆ, ਉਹ ਵੀ ਰੱਖਣਾ।
ਮੈਂ ਕਹਿੰਦਾ ਸੀ ਦੋ ਗੱਟੇ ਆਏਂਗੇ, ਉੱਤੇ ਸਮਾਨ ਵਾਹਵਾ ਆ ਜਾਊਗਾ, ਉਹਦੇ ਟਿਕ ਜੂਗਾ।
ਵੀ ਕੜਾਹੀ ਰੱਖਣੀ ਆ।
ਤਾਂ ਹੀ ਕਹਿ ਰਹੇ ਆ, ਤਾਂ ਹੀ ਕਹਿ ਰਹੇ ਆ, ਗੈਪ ਪਾ ਕੇ ਰੱਖਦੇ ਆ। ਇੱਕ ਵਾਰ ਰੱਖ ਕੇ ਦੇਖ ਲੈਂਦੇ, ਨਹੀਂ ਚੱਕ ਚੇਂਜ ਕਰ ਲਾਂਗੇ।
ਅਸੀਂ ਉੱਥੇ ਕਿੱਥੇ ਰੱਖਾਂਗੇ?
ਉਹ ਵੀ ਰੱਖ ਲਾਂਗੇ ਸਾਰਾ। ਹਾਂ,
ਖੜੇ ਕਰ ਦਾਂਗੇ ਨਾਲ।
ਹਾਂ, ਸਟਾਰਟ ਕਰੀਏ। ਹੁਣ ਇੱਥੋਂ ਗੱਟਾ ਜਿਹੜਾ ਰੱਖਣਾ, ਰੱਖਣਾ ਕਿ ਦੂਜਾ?
ਲੈ ਲੈ, ਰੱਖੋ।
ਲੈ ਪਰੇ ਹੋ। ਹੁਣ ਪੂਰਾ ਹੋ ਗਿਆ, ਹੈਂ? ਸਹੀ ਹੈ ਨਾ?
ਹੈ ਵੇ, ਆ ਗਿੱਲਾ ਤਾਂ ਨਾ ਹੋਊਗਾ ਉਧਰ?
ਕਿੱਧਰੋਂ? ਨਹੀਂ, ਮੈਂ ਉਧਰ ਬੰਦ ਹੋ ਗਿਆ, ਗਿੱਲਾ ਕਿਵੇਂ ਹੋ ਜਾਊਗਾ?
ਚੱਲ ਫਿਰ ਰੱਖ ਦੇ ਉੱਤੇ, ਰੱਖ ਦੇ ਦੂਜਾ।
ਉੱਤੇ ਨਹੀਂ ਰੱਖਦੇ।
ਓਹੋ।
ਹਾਂ।
ਐ ਕੀ, ਇਹ ਤੇ ਸਮਾਨ ਦੂਜਾ ਰੱਖ ਦਿੰਦੇ ਆ।
ਹਾਂ।
ਮੈਂ ਕਿਹਾ ਸਮਾਨ ਟਿਕ ਜੂਗਾ, ਚੱਲ ਪਾਸੇ।
ਫਿਰ ਇੱਥੇ ਆਉਣਾ ਹੀ ਨਹੀਂ ਇਹ। ਇੱਥੇ ਰੱਖ ਦੇ ਹੁਣ। ਐ
ਹੈ ਕਿ ਨਹੀਂ ਸਹੀ?
ਹੁਣ ਆਹ ਝੋਲਾ ਰੱਖ ਦੋ ਉੱਥੇ।
ਇਹਦੇ 'ਚ ਕੀ ਆ? ਹੈਂ? ਕੋਈ ਨਾ, ਕੋਈ ਨਾ, ਹਿਲਦਾ ਕਿੱਧਰ, ਇਹ ਰੌਣਾ ਕਿੱਧਰ ਆਪਾਂ?
ਇਹ ਆਪਣੇ ਚਿੱਤਰਾਂ ਨਾਲ ਭਰਿਆ ਹੋਇਆ।
ਉਹ ਵਿੱਚ ਕਾਰਟੂਨ ਆ।
ਕੋਈ ਨਾ, ਕੋਈ ਨਾ। ਆ ਦੇਖ, ਬਣ ਗਿਆ ਨਾ ਸਹੀ?
ਬੜਾ ਲੰਮਾ ਬਣਾਤਾ, ਇੱਥੇ ਮੰਜਾ ਲਾ।
ਉਹਦੇ ਉੱਤੇ ਰੱਖ ਦੋ, ਕਿੰਨੀ ਆਉਂਦਾ।
ਕੜਾਹੀ ਵੀ ਰੱਖਣੀ।
ਕੜਾਹੀ ਵੀ ਆ।
ਕੜਾਹੀ ਇੱਥੇ ਰੱਖ ਲਾਂਗੇ। ਹਾਂ, ਆਹ ਸਹੀ ਆ।
ਦੇਖਿਆ?
ਨਵੇਂ ਜੁੱਤੇ ਆ ਵਿੱਚ।
ਦਿਮਾਗ ਕਿੱਧਰ ਆ?
ਨਵੇਂ ਜੁੱਤੇ ਪਾਏ ਹੋਏ ਆ।
ਮੈਂ ਦਿਮਾਗ
ਮੈਂ ਮਾਰਨਾ ਪੁੱਠਾ ਹੱਥ ਦਾ।
ਹੁਣ ਸੋ ਅਸੀਂ ਰੱਖੀ ਜਾਂਦੇ ਸਾਰਾ ਸਮਾਨ, ਇੱਕ ਪੇਟੀ ਰੱਖਤੀ, ਉਹਦਾ ਸਮਾਨ ਵੀ ਸਾਰਾ ਰੱਖਤਾ। ਤੇ ਆਹ ਇੱਕ ਪੇਟੀ ਰੱਖੀ ਜਾਂਦੇ ਆ, ਜਿਹੜੀ ਉੱਥੇ ਬਰਾਂਡੇ 'ਚ ਪਈ ਸੀ ਪੇਟੀ, ਉਹ ਇੱਥੇ ਚੱਕ ਲਿਆਂਦੀ ਅਸੀਂ, ਉਹ ਰੱਖੀ ਜਾਂਦੇ ਹੁਣ ਸਮਾਨ। ਤੇ ਇੱਧਰ ਆ ਸਾਫ਼ ਕਰੀ ਜਾਂਦੇ। ਆਹ ਕਿਹਦੇ ਕੱਪੜੇ ਆ?
ਤੇਰਾ ਝੱਗਾ। ਇੱਧਰ।
ਮੇਰਾ ਵਾ?
ਹਾਂ। ਆਹ ਮੋਹਰਲਾ ਬੰਨਾ ਵਾ।
ਹਾਂ।
ਤੇ ਆਹ ਬਟਨ ਪਿਛਲੇ ਬੰਨੇ ਐ ਲਾਈ ਦੇ ਸੀ।
ਇਹ ਕਿੰਨੇ ਸਾਲਾਂ ਦਾ ਹੁੰਦਾ ਜਦੋਂ ਲਿਆਂਦਾ ਸੀ?
ਨਾ, ਸਾਲਾਂ ਦਾ ਨਾ। ਹਾਂ। ਹੋਇਆ ਸੀ ਜਦੋਂ, ਉਦੋਂ ਲਿਆਂਦਾ ਸੀ ਤੇ ਡੈਡੀ ਨੇ।
ਓਹੋ।
ਇੱਕ ਹੋਰ ਸੀ ਪੋਲਕਾ ਜਿਹਾ, ਉੱਤੇ ਸੀ ਤਣੀਆਂ।
ਲੱਭ ਗਿਆ, ਵੀਡੀਓ ਬਣਾਉਣੀ।
ਹਾਂ, ਰੱਖ ਲੈ ਬਾਹਰ।
ਨਵੇਂ ਨਵੇਂ ਕੰਮ।
ਪਰ ਉਹ ਚੀਜ਼ ਦੇਖ, ਮੈਂ ਕਿੰਨੇ ਸਾਲਾਂ ਦਾ ਹੁੰਦਾ ਸੀ ਜਦੋਂ ਅਸੀਂ, ਕਿੰਨੇ ਸਾਲਾਂ ਦਾ ਹੋਊਗਾ?
ਸਾਲਾਂ ਦਾ ਉੱਥੇ।
ਹਾਂ।
ਜੰਮਿਆ ਸੀ ਜਦੋਂ।
ਜਨਮ ਤੋਂ ਜਿਹੜਾ ਪਹਿਲਾਂ।
ਜਨਮ ਤੋਂ ਲਿਆਂਦਾ? ਅੱਛਾ।
ਉਹਦੇ ਫਿਰ ਡੈਡੀ ਜਾ ਕੇ ਦੋ ਲਿਆਇਆ ਸੀ।
ਮੈਂ ਤਾਂ ਕੀ ਗਲਾਇਆ।
ਇੱਕ ਪੋਲਕਾ ਜਿਹਾ, ਉਹਦੇ ਉੱਤੇ ਤਣੀਆਂ ਸੀ ਮੋਢਿਆਂ ਤੇ।
ਦੇਖੋ, ਆ ਦੇਖ। ਆ ਦੇਖ, ਮੰਮੀ ਨੇ ਸਾਂਭ ਕੇ ਰੱਖਿਆ ਆਪਦਾ। ਮੈਂ ਡੈਡੀ ਨੇ ਗਿਫਟ ਦਿੱਤਾ, ਡੈਡੀ ਨੇ ਗਿਫਟ ਦਿੱਤਾ ਹੋਣਾ।
ਆ ਲੈ, ਇੱਥੇ ਰੱਖ ਕੇ ਇਹਨੂੰ ਸੰਭਾਲ ਕੇ, ਸਿੱਟਣਾ ਥੋੜਾ ਹੁਣ।
ਅੱਜ ਬਣਾਉਣ ਲੱਗੇ ਜੀ ਅਸੀਂ ਦਾਲ। ਕਾਹਦੀ ਅੰਮੀ? ਮਸਰਾਂ ਦੀ ਤੇ ਮੂੰਗੀ। ਮੂੰਗੀ?
ਮੂੰਗੀ ਦੀ ਤੇ ਮਸਰਾਂ ਦੀ।
ਅੱਛਾ। ਧੋਵੀਂ ਮੂੰਗੀ ਦੀ ਤੇ ਮਸਰਾਂ ਦੀ।
ਪੀਲੀ ਤੇ ਲਾਲ।
ਪੀਲੀ ਤੇ ਲਾਲ।
ਨਾਲ ਮਿਰਚਾਂ ਵੀ।
ਮਿਰਚਾਂ ਵੀ ਹਾਂ ਹੈਗੀਆਂ ਹਨਾ। ਮਿਰਚ ਤੁੜਕਣੀ ਹੈਗੀ? ਠੀਕ, ਹਾਂ, ਸਵਾਦ ਲੱਗਣੀ।
ਤੂੰ ਮੈਂ ਗੱਲ ਦੱਸਦੀ, ਤੂੰ ਆ ਲੈ ਪਾਣੀ ਦੀ ਝੋਲਾ ਕਰ ਦੂਰੋਂ।
ਮੰਮੀ ਕਹਿੰਦੀ ਵੀ ਤੂੰ ਪਿੱਛੇ ਪਾਣੀ ਪਾਇਆ, ਤਰਾਈ ਕਰਿਆ। ਤਰਾਈ ਕਰਾਂ ਮੈਂ ਅੱਗੇ?
ਮੈਂ ਤਾਂ ਕੋਠੇ ਪਿੱਛੇ ਗਿਆ ਪਾਣੀ ਪਾਇਆ।
ਤਰਾਈ ਕਰਾਂ ਮੈਂ ਕਿ? ਹੈਂ?
ਉਹ ਕਹਿੰਦੀ ਸੀ ਆਂਟੀ ਉਧਰੋਂ ਕਰ ਲਾ, ਲੈ ਕੇ।
ਕਿ ਸਵੇਰੇ ਕਰ ਦਈਏ? ਚੱਲ।
ਮੈਂ ਨਹੀਂ ਜ਼ਿੰਮੇਵਾਰ, ਮੀਂਹ ਆ ਗਿਆ ਥਾ, ਆਹੋ।
ਮੀਂਹ ਆ ਗਿਆ ਤਾਂ ਤਰਾਈ ਤਾਂ ਕੀਤੀ ਹੋਊਗੀ, ਚੱਲ।
ਆਪਾਂ ਨਹੀਂ ਜਾਣਾ।
ਤਰਾਈ ਹੋ ਜੂਗੀ ਆਪੇ।
ਤਰਾਈ ਤਾਂ ਹੋ ਜੂਗੀ ਤੇ ਜਿਹੜਾ ਪਾਣੀ ਮੀਂਹਾਂ ਚ ਵੜੂਗਾ ਉਹ। ਮਾੜੇ ਮੋਟੇ ਜਿਹੜੇ ਬਚੇ ਆ ਹੋਰ ਤੋੜ ਲਿਓ।
ਸਾਨੂੰ ਦੇਖ ਕੇ ਕਿਸੇ ਨੇ ਲੈਮੀਨੇਸ਼ਨ ਮੰਗਵਾਇਆ ਤਾਂ ਨਹੀਂ ਸੀ, ਕਿਉਂਕਿ ਇਹ ਲੈਮੀਨੇਸ਼ਨ ਸਾਨੂੰ ਓਨਾ ਰਿਸਪੌਂਸ ਦਿੱਤਾ ਨਹੀਂ ਇਹਨੇ, ਕਿਉਂਕਿ ਆਹ ਦੇਖੋ, ਆਹ ਦੇਖੋ। ਤੇ ਮਤਲਬ ਇੱਥੋਂ ਤਾਂ ਕੰਫਰਟੇਬਲ ਆ, ਇੱਥੋਂ ਨਹੀਂ ਉਤਰਿਆ, ਬਟ ਆਹ ਦੇਖੋ ਸਿਰੇ ਤੇ ਲੱਗੇ ਨਾ।
ਮੋੜ ਤੋਂ ਹੀ ਆ ਬਸ।
ਮੋੜ ਤੋਂ ਨਾ, ਮੋੜ ਤੋਂ ਸਹੀ ਨਹੀਂਗਾ। ਉਧਰ ਪਾਣੀ ਪੂਣੀ ਜ਼ਿਆਦਾ ਯੂਜ਼ ਹੁੰਦਾ ਉਧਰ, ਮਤਲਬ ਉਤਰ ਗਿਆ ਵਾ। ਤੇ ਇਧਰੋਂ ਵੀ ਆ ਦੇਖੋ ਮਾੜਾ ਮਾੜਾ ਥੋੜਾ ਥੋੜਾ ਉਤਰਿਆ ਹੋਇਆ ਸਿਰਿਆਂ ਤੋਂ। ਸਿਰਿਆਂ ਤੋਂ ਉਤਰਿਆ, ਬਟ ਆ ਵਿਚਾਲੋਂ ਆ ਨਾ ਜਿਹੜਾ, ਵਿਚਾਲੋਂ ਨਹੀਂ ਉਤਰਿਆ ਜਮਾਂ ਵੀ। ਤੇ ਤੁਸੀਂ ਮਤਲਬ ਜੇ ਕਿਸੇ ਨੇ ਲਾਉਣਾ ਤੇ ਮੋੜ ਤੋਂ ਥੋੜਾ ਜਿਹਾ ਉਤਰੂਗਾ ਇਹ ਵੀ, ਕਿਤੇ ਸਾਨੂੰ ਦੇਖ ਕੇ ਮੰਗਾ ਲਓ। ਤੇ ਵਿਚਾਲੋਂ, ਬਟ ਵਿਚਾਲੋਂ ਇਹ ਜਮਾਂ ਨਹੀਂ ਉਤਰੂਗਾ, ਵਿਚਾਲੋਂ ਲੱਗਿਆ ਹੋਇਆ।
ਲਾਉਣਾ ਨਾ ਤੇ ਮੋੜ ਤੋਂ ਥੋੜਾ ਜਿਹਾ ਬਚ ਕੇ ਰਹਿਣਾ।
ਤੂੰ ਨਾ ਕਿ ਢੰਗ ਦੀ ਗੱਲ ਕਰੀਂ।
ਮੈਨੂੰ ਢੰਗ ਦੀ ਆਉਂਦੀ ਨਹੀਂ।
ਮੰਮੀ ਬਣਾਉਣ ਲੱਗੀ ਸਬਜ਼ੀ। ਤੂੰ ਕੀ ਬਣਾਉਣ ਡਈ? ਦਾਲ ਪਈ ਹੈ ਕਿ ਦਾਲ?
ਕਿਹੜੀ ਦਾਲ?
ਓਹੋ।
ਪਈ ਆ।
ਹੈਂ? ਫਿਰ ਹੁਣੇ ਤਾਂ ਰੋਟੀ ਖਾਧੀ ਥੋੜਾ ਚਿਰ।
ਹੁਣ ਨਾ ਖਾਈਂ, ਰੋਟੀ ਖਾਣ ਨੂੰ ਜੀ ਕਰਦਾ ਮੁੜ ਕੇ।
ਰੋਟੀ ਕਿਹੜਾ ਹਜੇ ਬਣ ਚੱਲੀ।
ਬਣ ਨਹੀਂ ਚੱਲੀ।
ਚਲੋ ਮੈਂ ਜਾਣਾ ਉਧਰ, ਕਰਾਂ ਮੈਂ ਪਿੱਛੇ, ਪਾਣੀ ਪਾਵਾਂ ਪਿੱਛੇ। ਅੱਜ ਬਣਾਈ ਅਸੀਂ ਮਸਰਾਂ ਦੀ ਦਾਲ, ਮਸਰਾਂ ਮੂੰਗੀ, ਤੇ ਆਹ ਦੇਖੋ ਮਿਰਚਾਂ ਮੋਟੀਆਂ ਸੀਗੀਆਂ।
ਕਰੇਲੇ ਹੁੰਦੇ ਨੇ।
ਜਿਹੜੀਆਂ, ਹਾਂ, ਅਸੀਂ ਤੁੜਕੀਆਂ ਨਾਲ। ਕਮੈਂਟ ਕਰਕੇ ਦੱਸਿਓ ਵੀ ਕਿਹੜਾ ਕਿਹੜਾ ਮਿਰਚਾਂ ਦਾ ਤੜਕੇ ਤੇ ਦਾਲ ਦੇ ਨਾਲ ਕਿੰਨੀਆਂ ਸਿਰਾ ਲੱਗਦੀਆਂ ਵਾ। ਸੋ ਅਸੀਂ ਹੁਣ ਖਾਣ ਲੱਗੇ ਰੋਟੀ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਆ। ਤੇ ਹੁਣ ਆਪਾਂ ਕਰਦੇ ਹਾਂ ਵਲੌਗ the and. ਸੋ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਿਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ। Bye bye.